ਆਏ ਦਿਨ ਕਤਲ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਮੰਗਾ ਸਰਾਏ ਤੋਂ ਸਾਹਮਣੇ ਆਇਆ ਹੈ, ਜਿੱਥੇ ਦੇ ਨੰਬਰਦਾਰ ਨੂੰ ਜ਼ਮੀਨੀ ਵਿਵਾਦ ਦੇ ਚਲਦਿਆਂ ਕੁਝ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਜਿਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਵੱਡੇ ਭਰਾ ਨੇ ਦੱਸਿਆ ਕਿ ਉਸ ਦਾ ਛੋਟਾ ਭਰਾ ਜ਼ਮੀਨ ਦਾ ਕੇਸ ਅਦਾਲਤ ਵਿੱਚੋਂ ਜਿੱਤ ਕੇ ਆਇਆ ਸੀ, ਪਰ ਦੂਜੀ ਧਿਰ ਵੱਲੋਂ ਜਗ੍ਹਾ ਨਹੀਂ ਛੱਡੀ ਜਾ ਰਹੀ ਸੀ, ਜਿਸ ਦੌਰਾਨ ਦੂਜੀ ਧਿਰ ਦੇ ਬੰਦਿਆਂ ਨੇ ਖਾਲ ਵਿੱਚ ਪਾਣੀ ਲਾਉਂਦੇ ਸਮੇਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਇਹ ਛੋਟਾ ਬ੍ਰਦਰ ਸੀ ਮੇਰਾ, ਲੰਬੜਦਾਰ ਸੀ ਪਿੰਡ ਦਾ। ਪੈਲੀ ਦੀ ਸਾਡੀ ਪੁਰਾਣੀ ਰੰਜਿਸ਼ ਚੱਲਦੀ, ਉਹ 'ਚ ਇਹ ਕੇਸ ਜਿੱਤ ਗਿਆ ਸੀ, ਪਰ ਉਹ ਪੈਲੀ ਛੱਡਦੇ ਨਹੀਂ। ਸਾਡੇ ਨਾਲ ਮਤਲਬ ਰਾਜੀਨਾਮਾ ਇਹਨੇ ਬੜਾ ਜ਼ੋਰ ਲਾਇਆ ਬੰਦਿਆਂ ਨਾਲ, ਵਾਰੀ ਬੈਠੇ ਸੀ ਪੰਦਰਾਂ ਵੀਹ ਵਾਰੀ, ਪਰ ਉਹ ਕਿਸੇ ਕੋਲ ਤੇ ਨਹੀਂ ਆਉਂਦੇ।
ਕੌਣ ਸੀਗੇ ਜੀ ਉਹ? ਪਿੰਡ ਦੇ ਹੀ ਬਾਹਰ ਦੇ?
ਸਾਡੇ ਸ਼ਰੀਕੇ ਸ਼ਰੀਕੇ ਚੋਂ, ਸਾਡੇ ਪਰਿਵਾਰ ਚੋਂ ਹੀ, ਤੇ ਉਹਨਾਂ ਨਾਲ ਮਤਲਬ ਕਿਸੇ ਕੋਲ ਤੇ ਨਹੀਂ ਆਉਂਦੇ। ਉਸ ਤੋਂ ਬਾਅਦ 'ਚ ਨਾਲੀ ਦਾ ਰੱਟਾ ਸੀ ਪਾਣੀ ਦਾ, ਮੇਰੇ ਤੋਂ ਛੋਟਾ ਇੱਕ ਭਰਾ ਚਾਚਾ ਜੀ ਸਾਡੇ, ਉਹਨਾਂ ਦਾ ਲੜਕਾ ਸਰਪੰਚ ਆ ਮੌਜੂਦਾ। ਉਹ ਨਾਲੀ ਕਢਾਉਂਦੇ ਸੀ ਤੇ ਲੰਬੜਦਾਰ ਇਹਨੂੰ ਨਾਲ ਲੈ ਜਾਂਦੇ ਸੀ। ਉੱਥੇ ਇਹਦੇ ਉਹ ਗਲ ਪਏ, ਉਹਨਾਂ ਦੀ ਦਾੜੀਓਂ ਫੜਿਆ। ਇਹਨੇ ਉਹ ਗੱਲ ਦੀ ਬੀਤੀ ਮਹਿਸੂਸ ਕੀਤੀ, ਇਹਨਾਂ ਵਾਹਵਾ ਜ਼ਿਆਦਾ ਹੱਥੋਂ ਪਾਈ ਹੋਏ। ਉਹ ਤੋਂ ਬਾਅਦ 'ਚ ਇਹਨਾਂ ਰਸਤੇ 'ਚ ਫੇਰ ਇੱਕਦਮ ਤੂੰ ਤੂੰ ਮੈਂ ਮੈਂ ਹੋ ਗਏ, ਹੱਥੋਂ ਪਾਈ ਫੇਰ ਹੋਈ ਆ। ਇੱਦਾਂ ਹੀ ਇਹ ਇੱਥੋਂ ਪੰਬੀ ਤੇ ਪਾਣੀ ਲਾਉਣ ਗਿਆ ਕਣਕ ਨੂੰ।
ਥੋੜ੍ਹੀ ਤਾਂ ਰੱਖ।
ਕਣਕ ਨੂੰ ਜਦੋਂ ਪਾਣੀ ਲਾਉਣ ਗਿਆ ਤੇ ਇਕੱਲਾ ਹੀ ਇਹ।
ਇਹ ਕਿਹਦੇ ਦਾ ਵਾਕਿਆ?
ਇਹ ਕੱਲ੍ਹ ਕੋਈ ਦਸ ਗਿਆਰਾਂ ਬਾਰਾਂ ਵਜੇ ਦੇ ਗੇੜੇ ਹੋ ਗਈ, ਸਾਨੂੰ ਪਤਾ ਨਹੀਂ, ਟਾਈਮ ਦਾ ਨਹੀਂ ਜੇ ਪਤਾ। ਮਤਲਬ ਘਰੋਂ ਇਹ ਨੌ ਵਜੇ ਗਿਆ, ਦਸ ਵਜੇ ਬੱਤੀ ਆਉਂਦੀ, ਪਾਣੀ ਲਾਇਆ, ਪੰਬੀ ਛੱਡੀ ਆ। ਉਹ ਤੋਂ ਬਾਅਦ 'ਚ ਅਸੀਂ ਇਹਨੂੰ ਫੋ- ਫੋਨ ਲਾਉਂਦੇ ਰਹੇ ਹਾਂ, ਪਰਿਵਾਰ ਇਹਦਾ ਘਰ ਗਿਆਰਾਂ ਬਾਰਾਂ ਵਜੇ ਫੋਨ ਨਹੀਂ ਚੁੱਕਿਆ ਇਹਨੇ। ਅਸੀਂ ਫਿਰ ਸਾਡੇ ਤਾਇਆ ਜੀ ਦਾ ਬੇਟਾ ਆਇਆ, ਉਹਨੂੰ ਅਸੀਂ ਪੁੱਛਣ ਡਏ ਤਾਂ ਉਹ ਆਂਦਾ ਵੀ ਮੈਨੂੰ ਨਹੀਂ ਪਤਾ। ਮੈਂ ਇੱਦਾਂ ਸੋਨੂੰ ਤੇ ਮੁੱਖਾ ਦੋ ਜਾਣੇ ਆ, ਸੋਨੂੰ ਜਿਹੜਾ ਉਹਦਾ ਨਾਂ ਸਿੱਧਾ ਨਾਂ ਰਣਜੀਤ ਸਿੰਘ ਫੌਜੀ ਆ ਤੇ ਮੁਖਤਾਰ ਸਿੰਘ ਜਿਹੜਾ ਵਾ, ਉਹ ਦੋ ਦੋਵੇਂ ਜਾਣੇ ਇਹਨਾਂ ਦਾ ਰੰਜਿਸ਼ ਸੀ ਉਹਦੀ। ਮੁੱਖੇ ਨਾਲ ਮੁਖਤਾਰ ਸਿੰਘ ਨਾਲ ਗਲੀ ਦਾ ਰੱਟਾ, ਇਹ ਦੂਜਾ ਪੈਲੀ ਦਾ ਰੱਟਾ ਸੀ, ਫਿਰ ਗਲੀ ਦਾ ਉਹਦੇ ਨਾਲ ਵੀ ਪੈਲੀ ਦਾ ਤੇ ਗਲੀ ਦਾ ਰੱਟਾ ਸੀ। ਉਦੋਂ ਬਾਅਦ ਵਿੱਚ ਉਹਨੇ ਵੇਖਿਆ ਇਹ ਉੱਥੇ ਖਲੋਤੇ ਆ, ਇਹ ਵੀ ਪੈਲੀ 'ਚ ਜਾਣ ਡਿਆ, ਤੇ ਇਹਨੇ ਫੋਨ ਕੀਤਾ ਵੀ ਇੱਦਾਂ ਉਹ ਖਲੋ ਖਲੋਤੇ ਆ ਤੇ ਮੇਰਾ ਖਿਆਲ ਰੱਖੀ। ਉਹ ਕਹਿੰਦਾ ਕੋਈ ਗੱਲ ਨਹੀਂ, ਕੁਛ ਨਹੀਂ ਆਂਦੇ ਤੈਨੂੰ। ਉਹ ਅਸੀਂ ਫਿਰ ਉਹ ਉਹਦੇ ਘਰ ਪਰਿਵਾਰ ਰਿਸ਼ਤੇਦਾਰ ਆ ਗਏ, ਉਹ ਆਪਣੇ ਰਿਸ਼ਤੇਦਾਰਾਂ 'ਚ ਰੁੱਝ ਗਿਆ। ਸਰਪੰਚ ਹੋਣ ਨਾਤੇ ਪਿੰਡ ਦੇ ਵੀ ਲੋਕ ਆਏ ਸੀ ਉਹਦੇ ਘਰ ਦੋ ਚਾਰ, ਉਹਨਾਂ ਨਾਲ ਰੁੱਝ ਗਿਆ। ਉਹਨਾਂ ਮਗਰੋਂ ਪਤਾ ਨਹੀਂ ਕਿਹੜਾ ਟਾਈਮ ਲਾ ਕੇ ਗੋਲੀ ਮਾਰਤੀ।
ਇੱਕ ਗੋਲੀ ਚੱਲੀ ਕਿਤੇ ਰਫਲ ਚੋਂ ਕਿ ਪਿਸਟਲ ਚੋਂ?
ਪੁਲਿਸ ਦੇ ਕਹਿਣ ਮੁਤਾਬਕ ਰਫਲ 'ਚੋਂ ਚੱਲੀ ਗੋਲੀ।
ਕਿੰਨੀਆਂ ਗੋਲੀਆਂ ਚੱਲੀਆਂ?
ਪਤਾ ਨਹੀਂ ਇੱਕ ਚੱਲੀ, ਦੋ ਚੱਲੀਆਂ, ਇਹ ਇਹਨੇ ਪੁਲਿਸ ਦੇ ਕਹਿਣ ਮੁਤਾਬਕ ਹੈ ਵੀ ਗੋਲੀ ਹੈ। ਗੋਲੀ ਦਾ ਮਤਲਬ ਇਹਦੇ ਨਿਸ਼ਾਨ ਪਿਆ ਮੱਥੇ ਦੇ ਵਿੱਚ ਵੀ ਆ ਤੇ ਛਾਤੀ ਦੇ ਵਿੱਚ ਵੀ ਆ।
ਕੀ ਮੰਗ ਕੀ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਦਵਾਇਆ ਜਾਵੇ। ਬੱਚੇ ਉਹਦੇ ਨਿੱਕੇ ਨਿੱਕੇ ਆ ਤੇ ਭਰਾ ਹੀ ਸਾਡਾ ਛੋਟਾ। ਚਲੋ ਸਾਨੂੰ ਜਿੰਨਾ ਵੀ ਵੱਧ ਤੋਂ ਵੱਧ ਸਾਡੀ ਸਰਕਾਰ ਵੀ ਮਦਦ ਕਰੇ, ਇਲਾਕਾ ਵੀ ਸਾਡਾ ਮਦਦ ਕਰੇ।
ਕੱਲ੍ਹ ਮਿਤੀ ਦੋ ਬਾਰਾਂ ਪੱਚੀ ਨੂੰ ਤਕਰੀਬ ਸਮਾਂ ਸ਼ਾਮ ਸਾਢੇ ਕੁ ਚਾਰ ਵਜੇ ਅਸੀਂ ਅੱਡਾ ਰੂਪੋ ਵਾਲੀ ਕੱਥੂ ਨੰਗਲ ਮੌਜੂਦ ਸੀ, ਜਿਸ 'ਤੇ ਸਾਨੂੰ ਇੱਕ ਇਤਲਾਹ ਮਿਲਦੀ ਹੈ ਕਿ ਜਿਸ 'ਤੇ ਸਾਨੂੰ ਇਤਲਾਹ ਮਿਲਦੀ ਹੈ ਕਿ ਪਿੰਡ ਮੰਗਾ ਸਰਾਏ ਦੇ ਵਿੱਚ ਕਿਸੇ ਵਿਅਕਤੀ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ।
ਠੀਕ ਆ।
ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਏ ਤੁਹਾਡੇ?
ਮੁੱਢਲੀ ਤਫਤੀਸ਼ ਮੌਕੇ 'ਤੇ ਜਾ ਕੇ ਦੇਖਿਆ ਕਿ ਕਿ ਉਸ ਵਿਅਕਤੀ ਦੀ ਗੋ ਅ, ਮਤਲਬ ਕਿ ਗੋਲੀ ਲੱਗਣ ਕਾਰਨ ਜਿਹੜੀ ਉਹ ਮੌਤ ਹੋ ਗਈ ਆ ਅਤੇ ਉਸ ਦੇ ਅ, ਪਰਿਵਾਰਕ ਮੈਂਬਰ ਅਤੇ ਭਰਾ ਮਨਜਿੰਦਰ ਸਿੰਘ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਅ, ਪਿੰਡ ਦੇ ਵਿੱਚ ਨਾਲੀ ਨੂਲੀ ਨੂੰ ਲੈ ਕੇ ਅਤੇ ਜ਼ਮੀਨ ਨੂੰ ਲੈ ਕੇ ਕੋਈ ਲੜਾਈ ਝਗੜਾ ਚੱਲ ਰਿਹਾ ਸੀ, ਜਿਸ ਦੇ ਤਹਿਤ ਅ, ਅ, ਮੁਕੱਦਮਾ ਨੰਬਰ ਇੱਕ ਸੌ ਉਣਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇੱਕੀ ਇੱਕ, ਇੱਕ ਸੌ ਬਾਈ ਬੀ ਐਨ ਐਸ ਅਤੇ ਪੱਚੀ ਸਤਾਈ ਚੁਰੰਜਾ ਉਣਾਹਠ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਗਿਆ।
ਸਰ ਜੀ, ਇਹ ਜਿਹੜਾ ਬੰਦਾ ਮਰਨ ਵਾਲਾ ਸੀ, ਕੌਣ ਸੀ, ਕਿਸ ਤਰ੍ਹਾਂ ਦਾ ਬੰਦਾ ਸੀ? ਕੋਈ ਕ੍ਰਿਮੀਨਲ ਬੰਦਾ ਸੀ, ਕੌਣ ਸੀ?
ਅ, ਮਰਨ ਅ, ਅ, ਮ੍ਰਿਤਕ ਦੀ ਜਿਹੜੀ ਪਛਾਣ ਆ, ਉਹਦਾ ਜਸਪਾਲ ਸਿੰਘ ਪੁੱਤਰ ਮਨਜੀਤ ਸਿੰਘ ਅ, ਵਾਸੀ ਮੰਗਾ ਸਰਾਏ ਵਜੋਂ ਹੋਈ। ਇਹ ਇੱਕ ਅ, ਖੇਤੀਬਾੜੀ ਕਰਦਾ ਸੀ ਅਤੇ ਆਪਣਾ ਪਿੰਡ ਦੇ ਵਿੱਚ ਮੈਂਬ ਮੌਜੂਦਾ ਮੈਂਬਰ ਪੰਚਾਇਤ ਵੀ ਸੀ, ਨੰਬਰਦਾਰ ਸੀ।
ਕੀ ਇਹ ਜ਼ਮੀਨੀ ਝਗੜੇ ਕਾਰਨ ਕਿ ਜਾਂ ਕੋਈ ਹੋਰ ਕੋਈ ਰੰਜਿਸ਼, ਜਿਵੇਂ ਹੁਣ ਨਵੀਆਂ ਜਿਵੇਂ ਇਲੈਕਸ਼ਨਾਂ ਵੀ ਆ ਗਈਆਂ, ਉਹਦੇ ਮੁਤਾਬਕ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਸਾਹਮਣੇ ਆਈ?
ਇਸ ਦੇ ਬਾਰੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ ਅਤੇ ਜੋ ਵੀ ਮੁੱਢਲੀ ਤਫਤੀਸ਼ ਸਾਹਮਣੇ ਆਊਗਾ, ਉਸ ਦੇ ਮੁਤਾਬਕ ਬਣਦੀ।
ਕੋਈ ਗ੍ਰਿਫਤਾਰੀ ਹੋਈ ਹੈ ਜੀ?
ਨਹੀਂ, ਹਜੇ ਤੱਕ ਇਸ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ।
ਤੇ ਅਹ, ਸੰਸਕਾਰ ਹੋ ਗਿਆ ਉਹਦਾ ਕਿ ਨਹੀਂ?
ਸੰਸਕਾਰ ਲਈ ਅੱਜ ਪੋਸਟਮਾਰਟਮ ਲਈ ਬੋਡੀ ਭੇਜੀ ਹੈ ਅਤੇ ਪੋਸਟਮਾਰਟਮ ਤੋਂ ਬਾਅਦ 'ਚੋਂ ਸੰਸਕਾਰ ਕੀਤਾ ਜਾਊ।